ਅੱਜ ਤਰੀਕ ਪੰਜ ਅਕਤੂਬਰ, ਸਵੇਰੇ ਅੱਠ ਵਜੇ ਦੀ ਵੀਡੀਓ ਦੇਖ ਰਹੇ ਆ ਤੁਸੀਂ, ਕਿਉਂਕਿ ਮੀਂਹ ਦਾ ਹੁਣ ਪਤਾ ਨਹੀਂ ਹੈ ਸਾਰੇ ਪਿਆ ਜਾਂ ਸਾਡੇ ਏਰੀਏ 'ਚ, ਨੰਗਲ ਏਰੀਏ 'ਚ ਪਿਆ। ਸੋ ਮੈਂ ਇੱਥੇ ਦੀ ਵੀਡੀਓ ਸੇ ਤਾਂ ਦਿਖਾਉਂਦਾ ਹੁੰਦਾ, ਇੱਥੇ ਤਾਂ ਮੈਨੂੰ ਥੋੜ੍ਹਾ ਹਿੰਟ ਮਿਲ ਜਾਂਦਾ ਵੀ ਪਾਣੀ ਹੈ ਉਹ ਕਿੰਨਾ ਕੁ ਹੈ। ਦੇਖੋ, ਪਾਣੀ ਬਹੁਤਾ ਨਹੀਂ ਵਧਿਆ ਹੋਇਆ, ਲੇਕਿਨ ਪਾਣੀ ਵਧਿਆ, ਕਿਉਂਕਿ ਇੱਥੇ ਪਾਣੀ ਪਿਛਲੇ ਦਿਨੀ ਕੁਝ ਘਟ ਗਿਆ ਸੀ। ਘਟ ਵੀ ਕੀ ਗਿਆ ਸੀ ਵੀ ਲਗਭਗ ਨਾ ਦੇ ਬਰਾਬਰ ਹੀ ਸੀਗਾ। ਤੇ ਜਿਹੜਾ ਪਾਣੀ ਆ, ਦੇਖੋ ਦੁਬਾਰਾ ਫੇਰ ਤੁਸੀਂ ਵੀਡੀਓ ਪਹਿਲੀਆਂ ਵੀ ਦੇਖ ਸਕਦੇ ਆ ਤੇ ਅੱਜ ਦੀ ਵੀਡੀਓ ਹੈ ਪੰਜ ਅਕਤੂਬਰ ਸਵੇਰੇ ਅੱਠ ਵਜੇ ਦੀ ਵੀਡੀਓ ਹੈ। ਦੇਖੋ ਇਹ ਪਾਣੀ ਫੇਰ ਆ ਸਾਹਮਣੇ ਕਮਾਂਦ, ਉਹੀ ਸੇਮ ਵੀਡੀਓ ਮੈਂ ਇਸ, ਇਸ ਜਗ੍ਹਾ ਦੀ ਤਾਂ ਪਾਉਂਦਾ ਹੁੰਦਾ, ਇੱਥੋਂ ਥੋੜਾ ਆਈਡੀਆ ਹੋ ਜਾਂਦਾ। ਤੇ ਤੁਸੀਂ ਦੇਖ ਸਕਦੇ ਆ ਵੀ ਜਿਹੜਾ ਪਾਣੀ ਆ ਹੁਣ ਫੇਰ ਥੋੜਾ ਜਿਹਾ ਆਪਣੇ ਥੋੜਾ ਵਧਾਇਆ ਹੋਇਆ, ਬਾਕੀ ਹਜੇ ਸ਼ਾਮ ਤੱਕ ਦੇਖਦੇ ਆ, ਫੇਰ ਅਪਡੇਟ ਕਰੂੰਗਾ ਮੈਂ। ਤੇ ਆਹ ਤੁਸੀਂ ਦੇਖੋ ਸਾਹਮਣੇ ਬਿਲਕੁਲ ਜਿਹੜਾ ਇਹ ਨੰਗਲ ਡੈਮ ਦਾ ਪਾਣੀ ਹੈ। ਤੇ ਇਹ ਜਿਹੜਾ ਵੈਸੇ ਲੋਕ ਪੁੱਛਦੇ ਹੁੰਦੇ ਵੀ ਏਰੀਆ ਦਾ ਨਾਂ, ਪਹਿਲਾਂ ਦੱਸ ਦਿੰਦਾ, ਇਹ ਜਿੰਦਵੜੀ ਪਿੰਡ ਪੈਂਦਾ ਤੇ ਤੇ ਭਲਾਨ ਤੇ ਜਿੰਦਵੜੀ, ਨੰਗਲ ਡੈਮ ਏਰੀਆ, ਅਨੰਦਪੁਰ ਸਾਹਿਬ। ਤੁਸੀਂ ਦੇਖ ਸਕਦੇ ਪਾਣੀ ਬਿਲਕੁਲ ਹੈ ਤਾਂ ਇਹ ਸਾਫ਼ ਪਾਣੀ ਹੈ, ਕਿਉਂਕਿ ਇਹ ਪਾਣੀ ਨੰਗਲ ਡੈਮ ਦਾ ਹੈ। ਬਾਕੀ ਜਿਹੜਾ ਮੀਂਹ ਹੈ ਉਹ ਸਵੇਰੇ ਲਗਭਗ ਡੇਢ ਘੰਟਾ ਲਗਾਤਾਰ ਪਿਆ। ਹੁਣ ਹਜੇ ਇਹ ਨਹੀਂ ਕਹਿ ਸਕਦੇ ਵੀ ਇਹ ਜਿਹੜਾ ਪਾਣੀ ਹੈ ਇਹ ਮੀਂਹ ਨਾਲ ਹੀ ਵਧਿਆ, ਕਿਉਂਕਿ ਇਹ ਮੈਂ ਹੁਣ ਦੇਖ ਰਿਹਾ ਸੀ ਪਾਣੀ ਵੈਸੇ ਭਾਖੜੇ ਨਾਲ ਥੋੜਾ ਛੱਡਿਆ ਹੋਊਗਾ ਸ਼ਾਇਦ। ਤੇ ਬਾਕੀ ਮੈਂ ਜ਼ਰੂਰ ਅਪਡੇਟ ਦੇਵਾਂਗਾ। ਤੇ ਤੁਸੀਂ ਪਹਿਲਾਂ ਇਹ ਦੇਖੋ, ਉਹ ਸਾਹਮਣੇ ਦੇਖੋ ਕਮਾਂਦ। ਇਹ ਬਸ ਸਮਝ ਲਓ ਲਗਭਗ ਮਹੀਨਾ ਇੱਕ ਹੋ ਗਿਆ, ਡੇਢ ਮਹੀਨਾ ਹੀ ਮੰਨ ਕੇ ਚੱਲੋ, ਡੇਢ ਮਹੀਨੇ ਤੋਂ ਇਹ ਪਪੂਲਰ ਔਰ ਇਹ ਕਮਾਦ ਇੱਦਾਂ ਡੁੱਬਿਆ ਹੋਇਆ। ਦੇਖੋ ਜੀ।